ਇੱਕ ਥਰੇ ਤਾਂ ਗੱਲ ਚਲੋ ਜਾਈ ਬਲੋਸ ਰਾਲੀ ਹਾਂ ਐ ਸਰ ਖਲੋ ਜੀ ਦਮੇ ਖਲੋ ਜੀ ਇੱਕ ਫੋਟੋ ਕਰੋ ਪੰਜਾਬ ਦੀ ਔਰ ਖਾਸ ਕਰਕੇ ਗੁਰਦਾਸਪੁਰ ਵਾਲਿਆਂ ਦੀ ਜਿੱਤ ਹੋਈ ਹੈ। ਔਰ ਇਹ ਜਿੱਤ ਜਿਹੜੀ ਆ ਮੈਂ ਆਪਣੇ ਸਾਰੇ ਕਾਂਗਰਸ ਵਰਕਰਾਂ ਦੀ ਮੇਰੀ ਸੈਂਟਰਲ ਲੀਡਰਸ਼ਿਪ ਔਰ ਜਿਹੜੇ ਇੱਥੋਂ ਦੇ ਮੇਰੇ ਲੀਡਰ ਸਾਹਿਬਾਨ ਨੇ ਉਹਨਾਂ ਦਾ ਇਹਦੇ ਵਿੱਚ ਬਹੁਤ ਤੁਹਾਡਾ ਯੋਗਦਾਨ ਕੀਤਾ ਹੈਗਾ ਮੇਰੀ ਜਿੱਤ ਚ। ਔਰ ਮੈਂ ਕਦੀ ਵੀ ਆਪਣੇ ਜਿਹੜੇ ਮੇਰੇ ਸਹਿਯੋਗੀ ਰਹੇ ਨੇ ਮੇਰੇ ਨਾਲ ਐਮਐਲਏ ਰਹੇ ਨੇ ਮੇਰੇ ਨਾਲ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਨੇ ਜਿਨ੍ਹਾਂ ਦੇ ਕਰਕੇ ਅੱਜ ਤੱਕ ਮੇਰੇ ਨਾਲ ਪਿਤਾ ਜੀ ਤੇ ਨਾਂ ਮੈਂ ਅਸੀਂ ਕਦੀ ਵੀ ਪਿੱਛੇ ਨਹੀਂ ਹਟੇ ਔਰ ਗੁਰਦਾਸਪੁਰ ਵਾਲਿਆਂ ਨੇ ਜਿਹੜਾ ਅੱਜ ਮੈਨੂੰ ਮਾਨ ਬਖਸ਼ਿਆ ਇਹ ਮੈਂ ਆਪਣੀ ਜ਼ਿੰਦਗੀ ਚ ਨਹੀਂ ਭੁੱਲ ਸਕਦਾ ਪਹਿਲੋ ਡੇਰਾ ਪਾਪਾ ਨਾਨਕ ਨੇ ਇੰਨਾ ਜ਼ਿਆਦਾ ਮਾਨ ਬਖਸ਼ਿਆ ਸੀ ਤੇ ਉਹਨਾਂ ਨੇ ਹੁਣ ਗੁਰਦਾਸਪੁਰ ਵਾਲਿਆਂ ਨੇ 60000 ਦੇ ਤਕਰੀਬ ਵੋਟਾਂ ਦੇ ਜਿਤਾ ਕੇ ਬਹੁਤ ਵੱਡੀ ਜਿੱਤ ਹਾਸਲ ਕੀਤੀ ਆ ਔਰ ਜਿਹੜੀਆਂ ਫੋਰਸਿਸ ਸੀਗੀਆਂ ਉਹਨਾਂ ਨੂੰ ਨਾ ਬੜੀ ਬੁਰੀ ਤਰ੍ਹਾਂ ਹਰਾਇਆ ਇਹਦੇ ਵਿੱਚ ਤੁਸੀਂ ਵੇਖੋ ਕਿ ਅਕਾਲੀ ਦਲ ਆਮ ਆਦਮੀ ਪਾਰਟੀ ਦੋਨਾਂ ਨੇ ਇਕੱਠੇ ਹੋ ਕੇ ਕਾਂਗਰਸ ਦੇ ਅਗੇਂਸਟ ਵੋਟਾਂ ਪਾਈਆਂ ਔਰ ਦੋਨੋਂ ਪਾਰਟੀਆਂ ਇਕੱਠੀਆਂ ਹੋ ਗਈਆਂ ਜਿਹੜੇ ਕਹਿੰਦੇ ਸੀ ਕਿ ਬੀਜੇਪੀ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਅਲਾਈਅንስ ਆ ਇੱਕ ਸਿੱਧ ਹੋ ਗਿਆ ਕਿ ਨਾਪਾਕ ਜਿਹੜੀ ਇਹਨਾਂ ਦੇ ਇਹਨਾਂ ਦਾ ਅਲਾਈਅንስ ਸੀਗਾ ਇੰਟਰਨਲ ਅਲਾਈਅንስ ਉਹ ਗੁਰਦਾਸਪੁਰ ਦੇ ਵਿੱਚ ਸਾਹਮਣੇ ਹੋ ਕੇ ਆਇਆ ਤੇਰਾ ਜੀਰੋ ਦੇ ਬਿਆਨ ਨੂੰ ਕਿਤਾ ਵੇਖ ਦਿਓ ਜੀ ਜਿਹੜੇ ਕਿੱਕਲੀ ਪਾਉਂਦੇ ਸੀ ਜੀ ਕਿੱਕਲੀ ਨਹੀਂ ਜਿਹੜੀ ਕਿੱਕਲੀ ਤੇ ਪੈ ਗਈ ਔਰ ਜਿਹੜੀ ਸਭ ਤੋਂ ਢੀ ਵੇਖੋ ਚੀਫ ਮਿਨਿਸਟਰ ਹੋਣਾ ਹੁਣ ਆਪਾਂ ਥੋੜੀ ਜਿਹੀ ਤਾਂ ਇਹ ਗੱਲ ਕਰੀਏ ਕਿ ਅਸੀਂ ਪੰਜਾਬ ਦੀ ਕਿਵੇਂ ਜਿਹੜੇ ਜਿੱਥੇ ਰੁਕੀਆਂ ਕੋਈ ਗਰੰਟਰ ਗਰੰਟਾ ਰੁਕੀਆਂ ਜਾਂ ਪੰਜਾਬ ਦੇ ਜਿਹੜੇ ਕੰਮ ਰੁਕੇ ਨੇ ਉਹਨਾਂ ਨੂੰ ਲੈ ਕੇ ਅੱਗੇ ਜਾਣਾ ਜਿਹੜੇ ਕੁਦਰਾਸਪੁਰ ਦੇ ਕੰਮ ਜਿਹੜੇ ਰੁਕੇ ਨੇ ਉਹਨਾਂ ਨੂੰ ਲੈ ਕੇ ਜਾਣਾ ਮੈਂਬਰ ਪਾਰਲੀਮੈਂਟ ਦਾ ਛੋਟੀਆਂ ਗੱਲਾਂ 'ਚ ਇੱਕ ਦੂਜੇ 'ਤੇ ਤੋਮਤਬਾਜ਼ੀ ਕਰਨੀ ਜਾਂ ਟਿੱਕਰਬਾਜ਼ੀ ਕਰਨੀ ਜਾਂ ਜੁਮਲੇਬਾਜ਼ੀ ਕਰਨੀ ਉਹ ਮੈਂਬਰ ਪਾਰਲੀਮੈਂਟ ਦਾ ਕੰਮ ਨਹੀਂ ਹੁੰਦਾ ਸਾਡੇ ਤੇ ਲੋਕਾਂ ਨੇ ਵਿਸ਼ਵਾਸ ਪੈਦਾ ਕੀਤਾ ਕਿ ਪਾਰਲੀਮੈਂਟ 'ਚ ਜਾ ਕੇ ਆਪਣੇ ਸਟੇਟ ਦੀ ਗੱਲ ਕਰੋ ਆਪਣੇ ਦੇਸ਼ ਦੀ ਗੱਲ ਕਰੋ ਕਿ ਆਪਣੇ ਇਲਾਕੇ ਦੀ ਗੱਲ ਕਰੋ ਜਿੱਥੋਂ ਤੁਸੀਂ ਐਮਪੀ ਬਣ ਕੇ ਕਿਹਨੇ ਕਿਹਨੂੰ ਕਿਵੇਂ ਇਹ ਜਿਹੜੇ ਸਰਦਾਰ ਬਣਾਉਂ ਜਾ ਰਿਹਾ ਦੇਖੋ ਦੇਖੋ ਜਿੱਥੇ ਜਿੱਥੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੇ ਲੋਕਾਂ ਨੂੰ ਵੋਟਾਂ ਪਾਈਆਂ ਤੇ ਪਰ ਮੈਂ ਸਮਝਦਾ ਕਿ ਪੰਜਾਬ ਫੇਰ ਨਾ ਕਿਸੇ ਮੁਰਤੇ ਉਸ ਤੌਰ ਤੇ ਚਲਾ ਜਾਏ ਇਹ ਏਜੰਸੀਆਂ ਨੇ ਜਾਂ ਹੋਰਾਂ ਨੇ ਜਿਹੜੇ ਕੋਈ ਹੈਗੇ ਇਹਦੇ ਬਾਰੇ ਪੂਰਾ ਧਿਆਨ ਰੱਖਣੇ ਚਾਹੀਦਾ ਪੰਜਾਬ ਦੀ ਜਿਹੜੀ ਸ਼ਾਂਤੀ ਭਾਈਚਾਰਕ ਸਾਂਝ ਹੈ ਤੇ ਬਰਕਰਾਰ ਰਹਿਣੀ ਚਾਹੀਦੀ ਹੈ ਦੇਟੇ ਗੈਂਗਸਟਾਂ ਦੇ ਉੱਤੇ ਸਾਨੂੰ ਕਾਬੂ ਕਰਨਾ ਪਏਗਾ ਔਰ ਸਖਤੀ ਨਾਲ ਲਾਅ ਐਂਡ ਆਰਡਰ ਜਿਹੜਾ ਉਹਨੂੰ ਮੈਨਟੇਨ ਕਰਨਾ ਪਏਗਾ ਲੋਕਾਂ ਨੂੰ ਮਜ਼ਾਕ ਕੀਆ ਗਵਰਨਮੈਂਟ ਨਹੀਂ ਚਾਹੀਦੀ ਲੋਕਾਂ ਨੂੰ ਕੰਮ ਕਰਨ ਵਾਲੀ ਗਵਰਨਮੈਂਟ ਚਾਹੀਦੀ ਹੈ ਮੋਰੀ ਬੰਦ ਇਨੀ ਗੜ ਜੋੜ ਕਿੱਦਾਂ ਦੇ ਦਿਓ ਕਿਵੇਂ ਦੇ ਦਿਓ ਜੀ ਇੰਡੀਆ ਅਲਾਈਂਸ ਦੀ ਗਵਰਨਮੈਂਟ ਬਣੇਗੀ ਤੋਂ ਪ੍ਰਾਈਮ ਮਿਨਿਸਟਰ ਸਾਹਿਬ ਜਿਸ ਤਰੀਕੇ ਨਾਲ ਉਹ ਹਿੰਦੁਸਤਾਨ ਚ ਉਹਨਾਂ ਨੇ ਬਿਹੇਵ ਕੀਤਾ ਉਹਦੇ ਤੇ ਲੋਕਾਂ ਨੇ ਉਹਨਾਂ ਦੇ ਅਗੇਂਸਟ ਵੋਟਾਂ ਪਾਈਆਂ ਨੇ ਔਰ ਜਿਹੜਾ ਇੰਡੀਆ ਅਲਾਈਂਸ ਆ ਇੰਡੀਆ ਬਲੌਕ ਚ ਆ ਉਹ ਜਿਹੜੀ ਫੀਵਰ ਚ ਪਈ ਕਿ ਉਹਨਾਂ ਨੇ ਇਹ ਚੀਜ਼ ਮੈਨੂੰ ਤੁਹਾਨੂੰ ਕਹਿਣੀ ਚਾਹਣਾ ਕਿ ਬੜੀ ਜ਼ਰੂਰੀ ਸੀ ਕਿ ਇੱਕ ਗਵਰਨਮੈਂਟ ਜਿਹੜੀ ਇਹ ਕਹਿੰਦੀ ਸੀ ਵਨ ਵਨ ਨੇਸ਼ਨ ਵਨ ਇਲੈਕਸ਼ਨ ਵਨ ਦਾ ਮਤਲਬ ਕਿ ਤਿੰਨਾਂ ਮਹੀਨਿਆਂ ਚ ਪਾਰਲੀਮੈਂਟ ਦੀ ਇਲੈਕਸ਼ਨ ਕਰਾਈ ਇਹਦਾ ਮਤਲਬ ਜੇ ਬਾਕੀ ਹੁੰਦੀਆਂ ਤਾਂ 3 ਸਾਲ ਨਿਕਲ ਜਾਣੇ ਸੀ ਇਸ ਕਰਕੇ ਦੇਸ਼ ਬਚ ਗਿਆ ਔਰ ਦੇਸ਼ ਬਚਾਵਾਂਗੇ ਅਕਾਲੀ ਦਲ ਨੂੰ ਜੋ ਲੋਕਾਂ ਨੇ ਫੈਸਲਾ ਦਿੱਤਾ ਉਹਨੂੰ ਕਿੱਥਾਂ ਦੇਖਦੇ ਹੋ ਅਕਾਲੀ ਦਲ ਨੂੰ ਜੋ ਫੈਸਲਾ ਦਿੱਤਾ ਅਕਾਲੀ ਦਲ ਜਿਹੜਾ ਉਹ ਆਪਣਾ 베ਸ ਕੋ ਆ ਬੈਠਾ ਔਰ ਮੇਰਾ ਖਿਆਲ ਇਹਦੇ ਵਿੱਚ ਸਭ ਤੋਂ ਵੱਧ ਜੇ ਕਾਲੀ ਦਲ ਨੂੰ ਖਤਮ ਕਰਨ ਦੇ ਵਿੱਚ ਦੋਸ਼ੀ ਕਿਹਾ ਜਾ ਸਕਦਾ ਉਹ ਵਿਕਰਮ ਮਜੀਠੀਆ ਜਿਨੇ ਆਪਣੀ ਭੈਣ ਦਾ ਕਾਰ ਵੀ ਜਿਹਦਾ ਉਹਦਾ ਜੀਜਾ ਜਿਹੜਾ ਕਾਲੀ ਦਲ ਦਾ ਪ੍ਰਧਾਨ ਸੀ ਜੇ ਕਾਲੀ ਦਲ ਨੂੰ ਇਸ ਕਗਾਰ ਤੇ ਲੈ ਕੇ ਆਉਣ ਵਾਲਾ ਉਹ ਵਿਕਰਮ ਮਜੀਠੀਆ ਔਰ ਉਹਨੇ ਆਪਣੀ ਜੋ ਅੰਗਰੇਜ਼ਾਂ ਦੇ ਵੇਲੇ ਉਹਨਾਂ ਦੇ ਪਰਿਵਾਰ ਨੇ ਸਿੱਖਾਂ ਦੇ ਨਾਲ ਕੀਤਾ ਸੀ ਉਹਨੇ ਅੱਜ ਦੱਸ ਦਿੱਤਾ ਕਿ ਮੈਂ ਅੱਜ ਵੀ ਪੰਥ ਵਿਰੋਧੀਆਂ ਪੰਜਾਬ ਵਿਰੋਧੀਆਂ ਸਿੱਖ ਵਿਰੋਧੀਆਂ ਜਮੀਨ ਨੂੰ ਕੋਈ ਵੀ ਸੀਟ ਨਹੀਂ ਮਿਲੀ ਜੀ ਜ਼ੀਰੋ ਰਹਿ ਗਈ ਪਹਿਲਾਂ ਕਿਹੜੀ ਮਿਲਣੀ ਸੀ ਤੁਹਾਡੇ ਬਟਾਲੇ ਚੋਂ ਤੁਹਾਡਾ ਹੀ ਜਿਹੜਾ ਜਿਹੜਾ ਬੜੀ ਟੈਂਡਾ ਸੀ ਗੱਲਾਂ ਮਾਰਦੇ ਉਹ ਆਪਣੇ ਵਾਰਡ ਚੋਂ 98 ਵੋਟਾਂ ਤੇ ਹੜ ਗਿਆ ਹਾਰ ਗਿਆ ਆਮ ਆਦਮੀ ਪਾਰਟੀ ਨੇ ਬਾਹਰ ਕੀ ਕਰਨਾ ਸੀ ਤਿੰਨ ਸੀਟਾਂ ਦਿੰਦੇ ਸੀ ਸਰਬ ਦੇ ਵਿੱਚ ਦਾ ਚਾਲ ਉਹ ਤੇ ਪੰਜ ਵੀ ਦੇ ਸਕਦੇ ਨੇ ਔਰ ਸਭ ਤੋਂ ਨੰਬਰ 1 ਤੇ ਉਹ ਦਿੰਦੇ ਸੀ ਗੁਰਦਾਸਪੁਰ ਦੀ ਜਿਹੜੀ ਟਕਾ ਕੇ ਹਰਾਈ ਆ ਇਹ ਕਰਕੇ ਤਗੜੇ ਹੋ ਉਹ ਤੁਹਾਡਾ ਬਹੁਤ ਧੰਨਵਾਦ ਪ੍ਰੈਸ ਪ੍ਰੈਸ ਵਾਲਿਆਂ ਦਾ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਇੱਕ ਬਟਾਲੇ ਚ ਬਹੁਤ ਫੇਰ ਔਰ ਬੜੀ ਵਧੀਆ ਤਰੀਕੇ ਦੇ ਨਾਲ ਤੁਸੀਂ ਜਰਨਲਿਜ਼ਮ ਕੀਤੀ ਆ ਆਪਣੀ ਤੁਸੀਂ ਬਾਇਸਟ ਜਿਹੜੀ ਕਿਸੇ ਵੀ ਚੈਨਲ ਨੇ ਬਾਇਸਟ ਨਹੀਂ ਕੀਤੀ ਕਿਸੇ ਸਰਕਾਰ ਦੀ ਫੇਵਰ ਚ ਨਹੀਂ ਕੀਤੀ ਜੋ ਫੈਕਟ ਫੈਕਚੁਅਲ ਪੋਜੀਸ਼ਨ ਸੀ ਉਹ ਤੁਸੀਂ ਲੋਕਾਂ ਚ ਲਿਆਂਦੀ ਇਹਦੇ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਦੇਖੋ ਹੁਣ ਮੀਟਿੰਗ ਹੋਏਗੀ ਤੁਹਾਨੂੰ ਜਰੂਰ ਸਾਰਾ